ਮੇਰੇ ਦੋ ਬੱਚੇ ਦੋਨੇ ਸਪਰੇਅ ਪੀ ਕੇ ਮਰ ਗਏ।
ਬਾਈ ਜੀ,
ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ, ਬੰਦਾ ਮੇਰੇ ਸਿਰ ਤੇ ਨਹੀਂ।
ਭੈਣੇ, ਮੇਰੀ ਗੱਲ ਮੇਰੀ ਮਾਂ, ਮੇਰੀ ਗੱਲ ਸੁਣ।
ਸਾਡੇ ਨਾਲ ਵਾਰੀ।
ਪੰਜਾਬ ਦੇ ਪਾਣੀਆਂ ਦਾ ਹੱਕ ਹੈ ਜਿਹੜਾ, ਪੰਜਾਬ ਦੀ ਹਿੱਸੇਦਾਰੀ ਹੈ, ਪੰਜਾਬ ਸੈਂਟਰ ਨੇ ਖਤਮ ਕਰਤੀ ਪੰਜਾਬ ਦੀ, ਉਹਦੇ ਬਾਰੇ ਕਿਉਂ ਨਹੀਂ ਕੋਈ ਬੋਲੀ? ਨਾ ਪੰਜਾਬ ਸਰਕਾਰ ਬੋਲੀ ਆ, ਨਾ ਸਾਡੇ ਜਿਹੜੇ ਰਾਜ ਸਭਾ ਦੇ ਮੈਂਬਰ ਚੁਣ ਕੇ ਭੇਜੇ ਆ, ਨਾ ਉਹ ਬੋਲੇ ਆ। ਅਸੀਂ ਕਿਵੇਂ ਯਕੀਨ ਕਰ ਸਕਦੇ ਹਾਂ ਵੀ ਜਿਹੜੀ ਸੱਤਾ ਚ ਆਉਣ ਤੋਂ ਪਹਿਲਾਂ ਲੋਕਾਂ ਨੇ ਨਾਲ ਕੀਤਾ ਸੀ ਵੀ ਐਮਐਸਪੀ ਦੇਵਾਂਗੇ, ਉਹ ਦੁਬਾਰਾ ਸਾਡੇ ਨਾਲ ਐਮਪੀ ਬਣ ਕੇ ਕਿਵੇਂ ਖੜ ਸਕਦੇ ਆ?
ਸਾਡਾ 4 ਅਪ੍ਰੈਲ ਤੋਂ ਲੈ ਕੇ 25 ਅਪ੍ਰੈਲ ਤਾਈਂ ਧਰਨਾ ਲੱਗਿਆ ਰਿਹਾ ਬੀਕੇਯੂ ਉਗਰਾਹਾਂ ਜਥੇਬੰਦੀ ਨੂੰ ਡੀਸੀ ਹੈੱਡਕੁਆਟਰਾਂ ਮੂਹਰੇ। ਉਹਦੇ ਵਿੱਚ ਜੋ ਬਲਾਕ ਆ, ਤਲਵੰਡੀ ਦੀ ਪਾਈਪ ਲਾਈਨ ਆ, ਤੁਹਾਨੂੰ ਸਰਾਸਰ ਪਤਾ, ਪੂਰੀ ਜਾਣਕਾਰੀ
ਤੁਹਾਡੇ ਕੋਲ ਸਾਡੇ ਆਗੂ ਵੀ ਆਏ ਸੀ ਸ਼ਿੰਗਾਰਾ ਸਿੰਘ ਮਾਨ।
ਇੱਕ ਬਾਈ ਜੀ।
ਦੇਖੋ ਜੀ, ਜੋ ਡੀਸੀ ਸਾਹਿਬ ਆ ਉੱਥੋਂ ਦਾ,
ਡੀਸੀ ਵੀ ਕਾਨੂੰਨ ਦੇ ਥੱਲੇ ਕੰਮ ਕਰੋ ਬਾਈ, ਐਵੇਂ ਨਹੀਂ ਤਾਂ ਕਹਿ ਦੂ ਕਿਸੇ ਨੂੰ ਪੈਸੇ ਦੇ ਦਿਓ, ਆਪਾਂ ਕਰਵਾ ਦਿਆਂਗੇ।
ਦੇਖੋ ਜੀ। ਉਹ ਟੱਸ ਤੋਂ ਮੱਸ ਵੀ ਨਹੀਂ ਹੋ ਰਿਹਾ।
ਕਰਵਾ ਦਿਆਂਗੇ।
ਅਸੀਂ ਮਤਲਬ
ਕਰਵਾ ਦਿਆਂਗੇ।
ਪੰਜਾਬ ਦੇ ਪਾਣੀਆਂ ਦਾ ਹੱਕ ਹੈ ਜਿਹੜਾ, ਪੰਜਾਬ ਦੀ ਹਿੱਸੇਦਾਰੀ ਹੈ, ਪੰਜਾਬ ਸੈਂਟਰ ਨੇ ਖਤਮ ਕਰਤੀ ਪੰਜਾਬ ਦੀ, ਉਹਦੇ ਬਾਰੇ ਕਿਉਂ ਨਹੀਂ ਕੋਈ ਬੋਲੀ? ਨਾ ਪੰਜਾਬ ਸਰਕਾਰ ਬੋਲੀ ਆ, ਨਾ ਸਾਡੇ ਜਿਹੜੇ ਰਾਜ ਸਭਾ ਦੇ ਮੈਂਬਰ ਚੁਣ ਕੇ ਭੇਜੇ ਆ, ਨਾ ਉਹ ਬੋਲੇ ਆ।
ਪੰਜਾਬ ਸਰਕਾਰ ਨੇ ਕੇਸ ਕੀਤਾ ਹੋਇਆ ਸੁਪਰੀਮ ਕੋਰਟ ਵਿੱਚ, ਠੀਕ ਹੈ। ਰਾਜ ਸਭਾ ਦੇ ਮੈਂਬਰਾਂ ਨੂੰ ਡਟ ਕੇ ਬੋਲਣਾ ਚਾਹੀਦਾ ਸੀ। ਰਾਘਵ ਚੱਢਾ ਬੋਲਿਆ ਦੂਸਰੇ, ਠੀਕ ਹੈ, ਸਾਰਿਆਂ ਦਾ ਹੱਕ ਬਣਦਾ, ਉਹਨਾਂ ਨੂੰ ਬੋਲਣਾ ਚਾਹੀਦਾ। ਜੇ ਤੁਸੀਂ ਮੈਨੂੰ ਐਮਪੀ ਬਣਾ ਦੇਣੇ, ਮੈਂ ਤੁਹਾਡੀ ਗੱਲ
ਜੇ ਫੇਰ ਵਾਅਦਾ ਖਿਲਾਫੀ ਹੋ ਗਈ?
ਫੇਰ ਵਾਦਾ ਕਿ ਤੁਹਾਡੇ ਕੋਲ ਹੀ ਆਊਂ ਯਾਰ, ਬਣਾਉਂਗੇ ਤਾਂ ਫੇਰ ਹੀ ਗੱਲ।
ਅਸੀਂ ਸਰ ਇੱਕ ਮਿੰਟ, ਅਸੀਂ ਜਮਾ ਨਹੀਂ ਕਹਿੰਦੇ। ਦੇਖੋ, ਵੋਟਾਂ ਵਾਲੇ ਪਾਸੇ ਨਾ ਅਸੀਂ ਜਾਣਾ, ਨਾ ਅਸੀਂ ਜਾਈਏ। ਅਸੀਂ ਕਿਵੇਂ ਯਕੀਨ ਕਰ ਸਕਦੇ ਹਾਂ ਵੀ ਜਿਹੜੀ ਸੱਤਾ ਚ ਆਉਣ ਤੋਂ ਪਹਿਲਾਂ ਲੋਕਾਂ ਨੇ ਨਾਲ ਕੀਤਾ ਸੀ ਵੀ ਐਮਐਸਪੀ ਦੇਵਾਂਗੇ, ਉਹ ਦੁਬਾਰਾ ਸਾਡੇ ਨਾਲ ਐਮਪੀ ਬਣ ਕੇ ਕਿਵੇਂ ਖੜ ਸਕਦੇ ਆ? ਦੱਸੋ ਵੀ ਕੀ ਵਿਸ਼ਵਾਸ ਆ ਸਕਦਾ ਸਰ?
ਮੈਨੂੰ ਲੋਕਾਂ ਦਾ ਨਹੀਂ ਪਤਾ।
ਖੁਦਕੁਸ਼ੀਆਂ ਕਰਨ ਵਾਲੇ ਪਰਿਵਾਰਾਂ ਨੂੰ ਹਜੇ ਤੱਕ ਕਿਸੇ ਨੂੰ ਚੈੱਕ ਨਹੀਂ ਮਿਲਿਆ ਜੀ। ਸਰਕਾਰ ਨੇ ਹਰੇਕ ਸਰਕਾਰ ਨੇ ਖੁਦਕੁਸ਼ੀ ਕਰਨ ਵਾਲੇ ਜਿੰਨੇ ਵੀ ਪਰਿਵਾਰ ਹੈ ਜੀ, ਪਹਿਲਾਂ ਕੈਪਟਨ ਸਰਕਾਰ ਨੇ ਵੀ ਉਹਨਾਂ ਨੂੰ ਆਰਥਿਕ ਮਦਦ ਦਿੱਤੀ, ਅਕਾਲੀ ਸਰਕਾਰ ਨੇ ਵੀ ਦਿੱਤੀ।
ਜਿਹੜੇ
ਹਾਂ, ਇੱਕ ਮਿੰਟ।
ਇੱਕ ਮਿੰਟ।
ਦੇਖੋ ਇਸ
ਜਿਹੜੇ ਕਿਸਾਨ ਆਗੂ ਆਪਣੇ ਉਗਰਾਹਾਂ ਸਾਹਿਬ, ਲੱਖੋਵਾਲ, ਸਾਰੇ ਮੇਰੇ ਜਿਹੜੀਆਂ ਗੱਲਾਂ ਕਰਦੇ ਸੀ, ਮੈਂ ਉਹਦੇ ਵਿੱਚ ਸਾਰਾ ਕੁਝ ਕਰਨ ਦਾ ਜਿਹੜਾ ਕੁਝ ਕਰ ਸਕਦਾ ਸੀ ਕਰਦਾ ਰਿਹਾ।
ਰੱਖ ਲੈ ਭੈਣੇ ਜੇ ਕੋਈ ਗੱਲ।
ਮੇਰੇ ਨਾਲ 8-9 ਮਹੀਨੇ।
ਇੱਕ ਜੀ ਤੁਹਾਨੂੰ ਹੋਰ ਗੱਲ ਕਹਿਣਾ ਚਾਹੁੰਦੀ ਹਾਂ। ਇੱਥੇ ਸਾਡੇ ਐਮਐਲਏ ਸਾਹਿਬ ਆਏ ਸੀ, ਉਹਨਾਂ ਨੇ ਤੁਹਾਡੀਆਂ ਵੋਟਾਂ ਤਾਂ ਸਾਥੋਂ ਮੰਗੀਆਂ ਹੀ ਨਹੀਂ। ਕਹਿੰਦੇ ਸਾਡੇ ਤਾਂ ਸਰਪੰਚ ਬਣਾ ਦਿਓ, ਗਵਾਹ ਵੀ ਹੈਗੇ ਸਾਡੇ ਕੋਲ।
ਮੈਂ ਤਾਂ ਆਪਣੀਆਂ ਮੰਗਦੀਆਂ ਭੈਣੇ।
ਨਹੀਂ, ਮੇਰੀ ਗੱਲ ਸੁਣਾਏ ਤਾਂ ਫਿਰ ਤੁਸੀਂ
ਚਲੋ ਇਹ ਨਿੱਜੀ ਨਾਲ ਲੈ ਕੇ ਦੇਖੋ ਆਪਣਾ, ਦੇਖੋ ਜੀ।
ਠੀਕ ਆ ਬਾਈ ਜੀ।
ਸਾਡਾ ਮਕਸਦ
ਸਾਹਿਬ ਆ, ਸਾਡਾ 4 ਅਪ੍ਰੈਲ ਤੋਂ ਲੈ ਕੇ 25 ਅਪ੍ਰੈਲ ਤਾਈਂ ਧਰਨਾ ਲੱਗਿਆ ਰਿਹਾ ਬੀਕੇਯੂ ਉਗਰਾਹਾਂ ਜਥੇਬੰਦੀ ਨੂੰ ਡੀਸੀ ਹੈੱਡਕੁਆਟਰਾਂ ਮੂਹਰੇ। ਉਹਦੇ ਵਿੱਚ ਜੋ ਬਲਾਕ ਆ, ਤਲਵੰਡੀ ਦੀ ਪਾਈਪ ਲਾਈਨ ਆ, ਤੁਹਾਨੂੰ ਸਰਾਸਰ ਪਤਾ, ਪੂਰੀ ਜਾਣਕਾਰੀ
ਤੁਹਾਡੇ ਕੋਲ ਸਾਡੇ ਆਗੂ ਵੀ ਆਏ ਸੀ ਸ਼ਿੰਗਾਰਾ ਸਿੰਘ ਮਾਨ।
ਇੱਕ ਬਾਈ ਜੀ, ਮੇਰੀ ਗੱਲ, ਸ਼ਿੰਗਾਰਾ ਸਿੰਘ ਮਾਨ ਮੈਨੂੰ ਇੱਕ ਮਿੰਟ, ਦੂਜੀ ਵਾਰ ਇੱਕ ਗੱਲ ਦਿੱਕਤ ਆ ਜਾਂਦੀ ਹੈ, ਜਿਹੜਾ ਉਹ ਨਵਾਂ 24 ਲੱਖ ਮਿਲ ਰਿਹਾ, ਜਿਹੜਾ ਪੁਰਾਣਾ ਪਹਿਲਾਂ ਲੈ ਲਿਆ ਉਹਦੇ ਤੇ ਕੇਸ ਕਰਨਾ ਪਊਗਾ।
ਹਜੇ ਤਾਈਂ
ਮੈਂ ਡੀਸੀ ਨਾਲ ਵੀ ਗੱਲ ਹੋਈ ਵੀ ਆਪਾਂ 10 ਬੰਦਿਆਂ ਦੇ ਨਾਂ ਦੇ ਦੋ, ਛੇਤੀ ਉਹਦਾ ਕੰਮ ਨਿਬੇੜ ਕੇ ਵੀ ਕੀਮਤ ਵਧਾ ਕੇ ਦਿੱਤੀ ਜਾਵੇ, ਉਵੇਂ ਦੇ ਸਕਦੇ ਆ, ਐਵੇਂ ਕਿਸੇ ਨੂੰ ਪੈਸੇ ਕਿਉਂ ਦਿੰਦਾ ਜਿਹੜੇ ਪਹਿਲਾਂ ਰਜਿਸਟਰੀਆਂ ਕਰਾਈਆਂ।
ਦੇਖੋ ਜੀ, ਜੋ ਡੀਸੀ ਸਾਹਿਬ ਆ ਉੱਥੋਂ ਦਾ,
ਡੀਸੀ ਵੀ ਕਾਨੂੰਨ ਦੇ ਥੱਲੇ ਕੰਮ ਕਰੋ ਬਾਈ, ਐਵੇਂ ਨਹੀਂ ਤਾਂ ਕਹਿ ਦੂ ਕਿਸੇ ਨੂੰ ਪੈਸੇ ਦੇ ਦਿਓ, ਆਪਾਂ ਕਰਵਾ ਦਿਆਂਗੇ।
ਦੇਖੋ ਜੀ। ਉਹ ਟੱਸ ਤੋਂ ਮੱਸ ਵੀ ਨਹੀਂ ਹੋ ਰਿਹਾ।
ਕਰਵਾ ਦਿਆਂਗੇ।
ਅਸੀਂ ਮਤਲਬ
ਕਰਵਾ ਦਿਆਂਗੇ।
ਇੱਕ ਰੱਖਿਆ ਮੰਤਰੀ ਇਹੀ ਗੱਲ ਕਰਦੇ ਸੀ ਵੀ ਜਿਹੜਾ ਸਾਡਾ ਬੁੜੀਆਂ ਨਾਲ ਵਾਅਦਾ ਕਰਿਆ ਸੀ।
ਰੱਖਿਆ ਮੰਤਰੀ ਬਣ ਜਾਓ, ਉਦੋਂ ਬਾਅਦ ਕਰੋ। ਮੈਂ ਰੱਖਿਆ ਮੰਤਰੀ ਬਣ ਜਾਓ ਵੱਡਾ।
ਠੀਕ ਹੈ ਵੀਰ ਜੀ।
ਮੇਰੇ ਦੋ ਬੱਚੇ ਦੋਨੇ ਸਪਰੇਅ ਪੀ ਕੇ ਮਰ ਗਏ, ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ, ਬੰਦਾ ਮੇਰੇ ਸਿਰ ਤੇ ਸਾਡੇ ਨਾਲ 10 ਵਾਰੀ ਫਾਈਲਾਂ ਲੈ ਲਈਆਂ।
ਬਾਈ ਜੀ, ਭੈਣੇ, ਮੇਰੀ ਗੱਲ ਮੇਰੀ ਮਾਂ, ਮੇਰੀ ਗੱਲ ਸੁਣ, ਬਹੁਤ ਵੱਡੀ ਅਫਸੋਸ ਆ, ਪਰ ਉਹ ਕੇਸ ਕੂਸ ਜਿਵੇਂ ਤਿਆਰ ਹੋਇਆ ਮੈਨੂੰ ਦਿਖਾ ਦਿਓ, ਮੈਂ ਜਿਹੜਾ ਕੁਝ ਮਦਦ ਕਰ ਸਕਦਾ।
ਸਾਡੀਆਂ ਤਾਂ ਬਠਿੰਡੇ DC ਦਾ
ਮੈਂ ਤੁਹਾਡੇ ਵਰਗਾ ਸਧਾਰਨ ਜਿਹਾ ਬੰਦਾ, ਮੈਂ ਕੋਈ ਬੜਾ ਵੱਡਾ ਨਹੀਂ। ਤੁਸੀਂ ਕਦੇ ਵੀ ਕਦੇ ਵੀ ਕਦੇ ਨਹੀਂ, ਦੇਖੋ
ਟਾਈਮ ਦੇ ਫਾਈਲਾਂ ਲੈ ਮੇਰਾ ਇੰਨਾ ਕੁ ਬੱਚਾ ਹੈ, ਮੇਰੇ ਕੋਲ ਕੁਛ
ਤੁਸੀਂ ਤਾਂ ਆ ਬਾਈ ਜੀ ਹੋਰਾਂ ਚੋਂ ਕੋਈ ਬੰਦਾ ਇੱਕ ਥੋੜੀ ਜ਼ਿੰਮੇਵਾਰੀ ਨੂੰ ਸਮਝ ਲੇ, ਕੋਈ ਨਹੀਂ, ਰਲ ਮਿਲ ਕੇ ਉਹਦਾ ਜਿੱਥੇ ਤੱਕ ਮੈਂ ਤੁਹਾਡੀ ਮਦਦ ਕਰ ਸਕਦਾ ਜ਼ਰੂਰ। ਠੀਕ ਹੈ ਬਾਈ।
ਠੀਕ ਹੈ।
ਠੀਕ ਹੈ।